ਸਰਕਾਰ ਦੀ ਕੁਝ ਨੀਤੀਆਂ ਕਰਕੇ, ਕੁਝ ਵਾਤਾਵਰਨ ਇਸ ਤਰ੍ਹਾਂ ਦਾ ਹੋ ਗਿਆ ਹੈ, ਦੋਨੋਂ ਕਰਕੇ ਸਾਨੂੰ ਸਾਡੀ ਇੰਡਸਟਰੀ ਨੂੰ ਬਹੁਤ ਲਾਸ ਹੋ ਰਿਹਾ ਹੈ।
ਕਿ ਜਿਹਨੂੰ ਚਾਰ ਰੋਲ ਚਾਹੀਦੇ ਨੇ, ਉਹ ਉਹ ਚਾਰ ਰੋਲ ਦੀ ਫੈਕਟਰੀ ਲਗਾ ਲੂਗਾ, ਜਿਹਨੂੰ ਚਾਲੀ ਚਾਹੀਦੇ ਨੇ, ਉਹ ਚਾਲੀ ਲੈ ਕੇ ਲਗਾ ਲੂਗਾ, ਕਿਉਂਕਿ ਮਾਲ ਤਾਂ ਕੈਸ਼ ਤੇ ਮਿਲਣਾ।
ਔਰ ਫਾਈਨਲ ਆਰਡਰ ਨਾ ਮਿਲਣ ਕਰਕੇ ਉਹ ਬਾਅਦ ਚ ਵਾਅਦਾ ਕਰਦੇ ਆ, ਫੈਕਟਰੀ ਆਵਾਂਗੇ, ਦੇਖਾਂਗੇ, ਕਰਾਂਗੇ, ਤੇ ਉਹਦੇ ਕਰਕੇ ਕੋਈ ਜ਼ਿਆਦਾ ਰਿਸਪੌਂਸ ਜਿਹੜਾ ਹੈ ਅਜੇ ਤੱਕ ਨਹੀਂ ਮਿਲ ਰਿਹਾ।
ਇੱਕ ਕਿਲੋ ਚ ਮੰਨ ਲਓ ਤਿੰਨ ਗਾਰਮੈਂਟ ਜਾਂ ਚਾਰ ਬੰਦੇ, ਡਿਪੈਂਡਿੰਗ ਅਪਨ ਜੀਐਸਐਮ ਕਿੰਨਾ ਹੈਗਾ। ਉਹ ਕਹਿੰਦੇ ਸਾਡਾ ਵੱਧ ਤੋਂ ਵੱਧ ਦਸ ਰੁਪਏ, ਅੱਠ ਰੁਪਏ, ਬਾਰਾਂ ਰੁਪਏ ਗਾਰਮੈਂਟ ਦੀ ਪ੍ਰਾਈਸ ਵੱਧ ਜਾਏਗੀ ਨਾ, ਅਸੀਂ ਬਣਾਉਣਾ ਫੇਰ ਵੀ China ਦੇ ਕੱਪੜੇ ਤੋਂ ਹੀ ਹੈ।
ਔਰ ਮੈਂ ਕਹਿੰਦਾ ਆਇਆ ਕਿ ਇੰਡੀਆ ਬਹੁਤ ਕੁਝ ਬਣਾ ਸਕਦਾ ਹੈ, ਹਵਾਈ ਜਹਾਜ਼, ਰਾਕਟ ਸਭ ਕੁਝ ਬਣ ਰਿਹਾ ਹੈ, ਕਿ ਇੱਕ ਨੀਟਿੰਗ ਮਸ਼ੀਨ ਨਹੀਂ ਇੱਥੇ ਬਣ ਸਕਦੀ?
ਕਿ ਗਵਰਨਮੈਂਟ ਨੂੰ ਇਸ ਚੀਜ਼ ਦਾ ਧਿਆਨ ਦੇਣਾ, ਕਿਉਂਕਿ China ਗਵਰਨਮੈਂਟ ਜਿਹੜੀ ਆ ਆਪਣੇ ਐਂਟਰਪ੍ਰੈਨਿਓਰ ਨੂੰ ਬਹੁਤ ਸਪੋਰਟ ਕਰਦੀ ਹੈ ਤੇ ਸਾਨੂੰ ਸਪੋਰਟ ਉਹ ਨਹੀਂ ਮਿਲ ਰਹੀ। ਤੇ ਇਹ M I P ਲੱਗਣ ਦੇ ਬਾਵਜੂਦ ਵੀ China ਦਾ ਕੱਪੜਾ ਬੰਦ ਨਹੀਂ ਹੋਏਗਾ, ਇਹ ਮੈਂ ਤੁਹਾਨੂੰ ਗਾਰੰਟੀ ਕਰਦਾ।
ਸੱਤ ਸੌ ਹਜ਼ਾਰ ਟਾਟਾ ਹੋ ਗਿਆ, ਰਿਲਾਇੰਸ ਹੋ ਗਿਆ, ਹਾਂਜੀ, ਇਹ ਸਾਰੀ ਕੰਪਨੀਆਂ ਮਾਲ ਉੱਥੋਂ ਬਣਵਾ ਰਹੀਆਂ, ਡਿਮਾਂਡ, ਹਾਂਜੀ। ਤੇ ਉਹ ਜਦੋਂ ਹਾਲਾਤ ਠੀਕ ਹੋਏਗਾ, ਦੇਖੋ ਬਿਜ਼ਨਸ ਸਭ ਨੂੰ ਪਿਆਰਾ, ਦੁਬਾਰਾ ਦੌੜ ਜਾਣਗੇ, ਜਾਂ ਸਰਕਾਰ ਐਫ ਟੀ ਨੂੰ ਬੰਦ ਕਰੇ।
ਉਹਨਾਂ ਨੇ ਉਹ ਮਛਲੀ ਬੰਦ ਕਰ ਦਿੱਤੀ ਹੈ ਵੀ ਇੰਡੀਆ ਨਹੀਂ ਆਏਗੀ। ਉਹਦਾ ਰੇਟ ਜਿਹੜਾ ਅਠਾਰਾਂ ਸੌ ਸੀ, ਉਹ ਚੌਵੀ ਸੌ ਹੋ ਗਿਆ। ਅਗਰ ਉਹ ਇਹੋ ਜਿਹੇ ਐਕਸ਼ਨ ਲੈ ਸਕਦੇ ਨੇ ਵੀ ਤੁਹਾਡੀ ਤੇ ਇਹ ਚੀਜ਼ ਬੈਨ ਕਰਤੀ, ਤੇ ਆਪਾਂ ਕਿਉਂ ਨਹੀਂ ਬੈਨ ਕਰ ਸਕਦੇ ਜੀ?
Jan Hetaishi, T R P नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ, ਕਾਰੋਬਾਰੀ ਸ਼ਹਿਰ ਦੇ ਵਿੱਚ ਇੱਕ ਵਾਰੀ ਫੇਰ ਜੁੜੇ ਹਾਂ ਤੁਹਾਡੇ ਨਾਲ, ਔਰ ਕਿਉਂਕਿ ਲੁਧਿਆਣਾ ਨੂੰ ਟੈਕਸਟਾਈਲ ਸਿਟੀ ਕਿਹਾ ਜਾਂਦਾ ਹੈ, ਬਹੁਤ ਸਾਰੇ ਇਸ਼ੂਜ਼ ਇਸ ਟਾਈਮ ਟੈਕਸਟਾਈਲ ਜਿਹੜੀ ਇੰਡਸਟਰੀ ਹੈ ਫੇਸ ਕਰ ਰਹੀ ਹੈ, ਫਿਰ ਚਾਹੇ ਉਹ China ਤੋਂ ਇੰਪੋਰਟ ਹੋ ਰਿਹਾ ਫੈਬਰਿਕ ਹੋਵੇ ਜਾਂ ਸੀਜ਼ਨ ਨੂੰ ਲੈ ਕੇ ਬਹੁਤ ਸਾਰੀਆਂ, ਵਿੰਟਰ ਤੇ ਸਮਰ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ। ਸੋ ਅੱਜ ਦੋ ਦੋ ਐਕਸਪਰਟਸ ਦੇ ਨਾਲ, ਦੋ ਦੋ ਜਿਹੜੇ ਵੱਡੇ ਅ, ਦਿੱਗਜ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਸੋ ਗੱਲਬਾਤ ਕਰ- ਸ਼ੁਰੂਆਤ ਕਰਦੇ ਹਾਂ ਦਰਸ਼ਨ ਡਾਬਰ ਜੀ ਨਾਲ, ਜਿਹੜੇ ਕਿ ਨਿਟਵੇਅਰ ਕਲੱਬ ਦੇ ਪ੍ਰਧਾਨ ਵੀ ਹੈਗੇ ਆ। ਸੋ ਜਾਣਦੇ ਆ ਸਰ, ਕੀ ਕਹਿਣਾ ਚਾਹੋਗੇ, ਤਾਜ਼ਾ ਹਾਲਾਤ ਕੀ ਹੈਗੇ ਇੰਡਸਟਰੀ ਦੇ ਸਰ?
ਸਰ, ਇਸ ਤਰ੍ਹਾਂ ਜੀ, ਸਾਡਾ ਸੀਜ਼ਨ ਕੋਈ ਬਹੁਤ ਵਧੀਆ ਨਹੀਂ ਜਾ ਰਿਹਾ।
ਜੀ।
ਉਸ ਦਾ ਕਾਰਨ ਹੈ ਕਿ ਟੋਟਲ ਆਲ ਇੰਡੀਆ ਦੇ ਵਿੱਚ ਸਾਡੀ ਪਹਿਲੇ ਵੂਲਨ ਇੰਡਸਟਰੀ ਇਕੱਲੀ ਫਲੋਰ ਤੇ ਡਿਪੈਂਡ ਸੀਗੀ, ਲੇਕਿਨ ਅੱਜ ਕੱਲ੍ਹ ਉਹਦੀ ਬਹੁਤ ਸਾਰੀ ਆਈਟਮਾਂ ਐਡ ਹੋ ਗਈਆਂ, ਔਰ ਜਿਹੜੀ ਆਈਟਮਾਂ ਐਡ ਹੋਈਆਂ ਉਹ ਸਾਰਾ ਹੀ China ਤੋਂ ਫੈਬਰਿਕ ਇੰਪੋਰਟ ਹੋ ਰਿਹਾ, ਔਰ ਫੈਬਰਿਕ ਇੰਪੋਰਟ ਹੋਣ ਕਰਕੇ ਹਰ ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਮੇਰਠ ਹੈ, ਮੁਰਾਦਾਬਾਦ, ਬਰੇਲੀ, ਜਿਤਨੇ ਵੀ ਮੈਟਰੋਪੋਲੀਟਨ ਸਿਟੀ ਹੈ, ਰਾਮਪੁਰ ਹੋ ਗਿਆ, ਹਰ ਜਗ੍ਹਾ ਦੇ ਉੱਪਰ, ਸਹਾਰਨਪੁਰ ਹੈ, ਹਰ ਜਗ੍ਹਾ ਦੇ ਉੱਪਰ ਹੀ ਹੌਜ਼ਰੀ ਦਾ ਮਾਲ ਬਣਨ ਲੱਗ ਗਿਆ।
ਜੀ ਠੀਕ ਹੈ ਜੀ। ਜੀ। ਜੀ।
ਪਲੱਸ ਕੰਪਿਊਟਰ ਮਸ਼ੀਨਾਂ ਵੀ ਕੁਝ ਬਾਹਰ ਚਲੀ ਗਈਆਂ। ਜੇ ਸਕੂਲ ਡਰੈਸ ਜਿਹੜੀ ਹੈ, ਉਹ ਬਿਲਕੁਲ ਹੀ ਬਾਹਰ ਹਰ ਸਿਟੀ ਬਣਨ ਲੱਗ ਗਈ ਹੈ, ਲੁਧਿਆਣੇ ਵੀ ਨਹੀਂ ਬਣ ਰਹੀ।
ਠੀਕ ਹੈ
ਇਸ ਕਰਕੇ ਲੁਧਿਆਣੇ ਦੀ ਹੌਜ਼ਰੀ ਜਿਹੜੀ ਹੈ, ਉਸ ਨੂੰ ਬਹੁਤ ਨੁਕਸਾਨ ਹੋ ਰਿਹਾ।
ਜੀ।
ਸਰਕਾਰ ਦੀ ਕੁਛ ਨੀਤੀਆਂ ਕਰਕੇ, ਕੁਛ ਵਾਤਾਵਰਨ ਇਸ ਤਰ੍ਹਾਂ ਦਾ ਹੋ ਗਿਆ, ਦੋਨੋਂ ਕਰਕੇ ਸਾਨੂੰ ਸਾਡੀ ਇੰਡਸਟਰੀ ਨੂੰ ਬਹੁਤ ਲੋਸ ਹੋ ਰਿਹਾ।
ਜੀ। ਜੀ, ਤਾਜ਼ਾ ਬੁਕਿੰਗ ਵੀ ਹੋਈ ਸੀ ਔਰ ਬੁਕਿੰਗ ਦੇ ਵਿੱਚ ਕਿਹਾ ਗਿਆ ਸੀਗਾ ਕਿ ਬਹੁਤ ਸਾਰਾ ਵਧੀਆ ਇਸ ਵਾਰੀ ਕਸਟਮਰ ਬਹੁਤ ਉਤਰਿਆ ਹੈ ਲੁਧਿਆਣੇ ਸ਼ਹਿਰ ਦੇ ਵਿੱਚ ਔਰ ਇੰਡਸਟਰੀ ਨੂੰ ਨਵੀਂ ਤਰ੍ਹਾਂ ਦਾ ਬੂਸਟ ਮਿਲਿਆ ਹੈਗਾ, ਬੁਕਿੰਗ ਅੱਛੀ ਹੋਈ ਹੈ, ਉਹਦੇ ਬਾਰੇ ਕੀ ਕਹਿਣਾ?
ਸਰ, ਇਸ ਤਰ੍ਹਾਂ ਜੀ ਕਿ ਇਹਦੇ ਇਲਾਵਾ ਵੀ ਵਿਚਾਰ ਆ ਰਹੇ ਹੈ।
ਜੀ।
ਸਾਡੀ ਲੁਧਿਆਣਾ ਵਿੱਚ ਤਿੰਨ ਚਾਰ ਐਗਜ਼ੀਬਿਸ਼ਨ ਲੱਗੀ ਹੈ ਤੇ ਉਹਦੇ ਵਿੱਚ ਇੱਕ 'ਚ ਮੈਂ ਵੀ ਖੁਦ ਪ੍ਰੈਜ਼ੀਡੈਂਟ ਹਾਂ।
ਜੀ। ਜੀ।
ਲੇਕਿਨ ਉਹਦੇ ਵਿੱਚ ਨਾ ਬਾਇਰ ਬਹੁਤ ਆਉਂਦਾ ਹੈ, ਫਾਈਨਲ ਆਰਡਰ ਬੜੇ ਘੱਟ ਮਿਲਦੇ ਹੈ ਔਰ ਫਾਈਨਲ ਆਰਡਰ ਨਾ ਮਿਲਣ ਕਰਕੇ ਉਹ ਬਾਅਦ 'ਚ ਵਾਅਦਾ ਕਰਦੇ ਆ, ਫੈਕਟਰੀ ਆਵਾਂਗੇ, ਦੇਖਾਂਗੇ, ਕਰਾਂਗੇ, ਤੇ ਉਹਦੇ ਕਰਕੇ ਕੋਈ ਜ਼ਿਆਦਾ ਰਿਸਪੌਂਸ ਜਿਹੜਾ ਹੈ ਅਜੇ ਤੱਕ ਨਹੀਂ ਮਿਲ ਰਿਹਾ।
ਜੀ। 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 ਠੀਕ ਹੈ ਜੀ।
ਅੱਜ ਦੇ ਦਿਨ ਦੇਖੋ, ਮੈਂ ਇਹ ਵੀ ਨਹੀਂ ਕਹੂੰਗਾ ਕਿ ਫੈਕਟਰੀਆਂ ਵਿੱਚ ਕਸਟਮਰ ਜਾ ਰਿਹਾ ਕੁਛ, ਟ੍ਰੇਡਰ ਦੇ ਕੋਲ ਬਿਲਕੁਲ ਬਾਇਰ ਨਹੀਂ ਹੈ, ਬਹੁਤ ਘੱਟ ਬਾਇਰ ਹੈ।
ਜੀ। ਜੀ, ਠੀਕ ਹੈ ਜੀ।
ਟ੍ਰੇਡਰ ਖਾਲੀ ਬੈਠਾ ਹੈ ਔਰ ਇਸ ਚੀਜ਼ ਦਾ ਤਕਰੀਬਨ ਜਿਹੜਾ ਹੈ, ਮੈਂ ਇਹ ਕਹੂੰਗਾ ਸੱਤਰ ਅੱਸੀ ਪਰਸੈਂਟ ਲੋਕਾਂ ਨੂੰ ਨੁਕਸਾਨ ਹੋ ਰਿਹਾ, ਕਿਉਂਕਿ ਹਰ ਆਦਮੀ ਦੀ ਡਾਇਰੈਕਟ ਅਪਰੋਚ ਨਹੀਂ ਹੈ, ਉਹਦੀ ਅਪਰੋਚ ਟ੍ਰੇਡਰ ਦੇ ਥਰੂ ਸੀਗੀ ਔਰ ਟ੍ਰੇਡਰ ਜੋ ਹੈ ਉਹ ਬਹੁਤ ਹੀ ਘੱਟ ਮਾਲ ਲੈ ਰਿਹਾ।
ਜੀ। ਅੱਛਾ ਜੀ। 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 ਬਿਲਕੁਲ ਠੀਕ ਹੈ ਜੀ। ਗੱਲਬਾਤ ਕਰਦੇ ਹਾਂ, ਇੱਥੇ ਸਾਡੇ ਨਾਲ ਹੋਰ ਵੀ ਐਕਸਪਰਟ ਹੈਗੇ ਆ ਅਜੀਤ ਲਾਕੜਾ ਜੀ। ਲਾਕੜਾ ਜੀ, ਕੀ ਕਹਿਣਾ ਚਾਹੋਗੇ, ਤਾਜ਼ਾ ਹਾਲਾਤ ਕਿੱਦਾਂ ਦੇ ਇੰਡਸਟਰੀ ਦੇ, ਕਿਉਂਕਿ China ਤੋਂ ਫੈਬਰਿਕ ਵੀ ਬਹੁਤ ਇੰਪੋਰਟ ਹੋ ਰਿਹਾ, ਉਹ ਉਹਦੇ ਕਹਿੰਦੇ ਬਹੁਤ ਇੰਪੈਕਟ ਹੈਗਾ ਇੰਡਸਟਰੀ ਤੇ?
ਡੈਫੀਨਿਟਲੀ ਜੀ, ਜਿਹੜਾ China ਤੋਂ ਕੱਪੜਾ ਆਉਣਾ ਸ਼ੁਰੂ ਹੋਇਆ ਹੈ, ਉਹਦੇ ਨਾਲ ਲੁਧਿਆਣੇ ਦੀ ਜਿਹੜੀ ਟੈਕਸਟਾਈਲ ਇੰਡਸਟਰੀ, ਜਿਹੜੀ ਫੈਬਰਿਕ ਇੰਡਸਟਰੀ ਹੈ, ਉਹਦੇ ਤੇ ਤਾਂ ਬੁਰਾ ਇਫੈਕਟ ਪਿਆ ਹੀ ਪਿਆ ਹੈਗਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ। ਜੀ। ਜੀ।
ਸਿਰਫ ਬੇਸਿਕ ਕੱਪੜੇ ਜਿਹੜੇ ਕਾਟਨ ਦੇ ਹੈਗੇ ਨੇ, ਉਹ ਲੁਧਿਆਣੇ 'ਚ ਬਣ ਰਹੇ ਨੇ ਔਰ ਉਹ ਵਿਕ ਰਹੇ ਨੇ, ਲੇਕਿਨ ਉਹ ਉਹਦੇ 'ਚ ਕੋਈ ਲੰਬੀ ਚੌੜੀ ਕਮਾਈ ਨਹੀਂ ਹੁੰਦੀ।
ਹੂੰ।
ਜਿਹੜਾ China ਤੋਂ ਫੈਬਰਿਕ ਆਇਆ, ਉਹਨਾਂ ਦੀ ਡਿਜ਼ਾਇਨਿੰਗ, ਉਹਨਾਂ ਦੇ ਕਲਰ ਕੰਬੀਨੇਸ਼ਨ, ਉਹਨਾਂ ਦੇ ਸਟਾਈਲ ਜਿਹੜੇ ਨੇ, ਉਹ ਕਾਫੀ ਇੰਪਰੂਵਡ ਹੁੰਦੇ ਨੇ।
ਹੂੰ।
ਔਰ ਮਿਸ ਡੈਕਲੇਰੇਸ਼ਨ ਔਰ ਅੰਡਰ ਇਨਵਾਇਸਿੰਗ ਨਾਲ ਜਿਹੜਾ ਕੱਪੜਾ ਆਉਂਦਾ ਰਿਹਾ ਹੈ, ਉਹਦੇ ਕਾਰਨ ਕੀ ਹੋਇਆ ਕਿ ਜੋ ਹੁਣੇ ਦਰਸ਼ਨ ਡਾਵਰ ਜੀ ਨੇ ਕਿਹਾ ਕਿ ਜਿਹਨੂੰ ਚਾਰ ਰੋਲ ਚਾਹੀਦੇ ਨੇ, ਉਹ ਉਹ ਚਾਰ ਰੋਲ ਦੀ ਫੈਕਟਰੀ ਲਗਾ ਲੂਗਾ, ਜਿਹਨੂੰ ਚਾਲੀ ਚਾਹੀਦੇ ਨੇ, ਉਹ ਚਾਲੀ ਲੈ ਕੇ ਲਗਾ ਲੂਗਾ, ਕਿਉਂਕਿ ਮਾਲ ਤਾਂ ਕੈਸ਼ 'ਤੇ ਮਿਲਣਾ।
ਜੀ।
ਦਸ ਪੰਦਰਾਂ ਇੰਪੋਰਟਰ ਹੈਗੇ ਨੇ, ਉਹਨਾਂ ਨੇ ਅੱਗੇ ਸੈਮੀ ਹੋਲਸੇਲਰ, ਹੋਲਸੇਲਰ ਰੱਖ ਲਿੱਤੇ ਤੇ ਕਿਸੇ ਵੀ ਸ਼ਹਿਰ 'ਚ ਤੁਸੀਂ ਕੱਪੜਾ ਲਿਆ ਤੇ ਬਾਕੀ ਤਾਂ ਛੋਟੀ ਜਿਹੀਆਂ ਮਸ਼ੀਨਾਂ ਲਾਉਣੀਆਂ ਤਾਂ ਤੁਸੀਂ ਕਟਿੰਗ ਸਿਸਟਮ ਲਗਾਉਣਾ ਤਾਂ ਤੁਹਾਡਾ ਗਾਰਮੈਂਟ ਬਣਨ ਲੱਗ ਜਾਏਗਾ। ਉਹ ਉਹਦੇ ਨਾਲ ਜਿਹੜਾ ਲੁਧਿਆਣੇ ਦੀ ਕਿਸਮ ਦੀ ਮੋਨੋਪੋਲੀ ਗਿਣੀ ਜਾਂਦੀ ਸੀ ਵੂਲਨ ਜਾਂ ਦੂਸਰੇ ਗਾਰਮੈਂਟ 'ਚ, ਉਹ ਜਿਹੜੀ ਨਾ ਉਹ ਡਿਵਾਈਡ ਹੋ ਗਈ।
ਜੀ, ਯੂ ਐਸ ਪੀ ਸੀ ਸਾਡੀ। ਜੀ।
ਅੱਛਾ, ਨੰਬਰ ਦੋ, ਜਿਹੜਾ ਅਸੀਂ ਪਿੱਛੇ ਐਜੀਟੇਸ਼ਨ ਵੀ ਕੀਤਾ, ਜਿਹੜਾ China ਤੋਂ ਕੱਪੜਾ ਆ ਰਿਹਾ ਅੰਡਰ ਇਨਵਾਇਸਿੰਗ ਨਾਲ, ਉਹ ਉਹਨਾਂ ਨੂੰ ਸਮਝ ਆ ਚੁੱਕੀ ਹੈ ਉਹਨਾਂ ਨੇ ਪਹਿਲਾਂ ਚੈਪਟਰ ਸੱਠ ਦੇ ਕੁਝ ਆਈਟਮਾਂ ਦੇ ਉੱਪਰ ਉਹਨਾਂ ਨੇ M I P ਲਗਾਈ ਸੀ, ਮਿਨੀਮਮ ਇੰਪੋਰਟ ਪ੍ਰਾਈਸ।
ਹੂੰ। ਜੀ। ਜੀ। ਬਿਲਕੁਲ ਠੀਕ ਹੈ ਜੀ।
ਹੁਣ ਪਿੱਛੇ ਦੁਬਾਰਾ ਮੈਨੂੰ ਵੀ ਲੈਟਰ ਆਈ ਸੀ, ਦੋ ਤਿੰਨ ਬੰਦਿਆਂ ਨੂੰ ਹੋਰ ਆਈ ਸੀ, ਜਿਨ੍ਹਾਂ ਨੇ ਅਸੀਂ ਰਿਪਰੈਜ਼ੈਂਟ ਕੀਤਾ ਸੀ ਕਿ ਤੁਸੀਂ ਦੱਸੋ ਸਪੈਸੀਫਿਕ ਨੰਬਰ ਤੇ ਅਸੀਂ ਕਿੱਥੇ ਕਿੱਥੇ ਹੋਰ ਲਗਾਈਏ।
ਹੂੰ
ਉਹ ਅਸੀਂ ਫਿਰ ਉਹਨਾਂ ਨੂੰ ਮੇਲ ਦੁਬਾਰਾ ਪਾਈ ਕਿ ਇਹ ਚੈਪਟਰ ਸੱਠ ਦੇ ਇਹ ਇਹ ਨੰਬਰਾਂ ਦੇ ਉੱਪਰ ਤੁਹਾਨੂੰ ਡਿਊਟੀ ਮਿਨੀਮਮ ਸਾਢੇ ਤਿੰਨ ਡਾਲਰ ਦੀ ਲਗਾਉਣੀ ਚਾਹੀਦੀ ਹੈ ਤਾਂ ਕਿ ਕੱਪੜਾ ਸਸਤਾ ਨਾ ਆਵੇ। ਲੇਕਿਨ ਐਟ the same time ਉਹਨੂੰ ਲਗਾ ਵੀ ਦਿੱਤੀ ਹੈ। ਮੈਂ ਤੁਹਾਨੂੰ ਇਹਦੇ ਬਾਰੇ ਇਹ ਕਹਿਣਾ ਚਾਹੁੰਦਾ ਕਿ ਕਾਰਨ ਸਿਰਫ ਇੰਪੋਰਟ ਦਾ ਨਹੀਂ ਹੈਗਾ। ਸਪੋਜ਼ਿੰਗ ਉਹ ਇੰਪੋਰਟ ਨਹੀਂ ਹੁੰਦਾ ਤੇ ਜਿਹੜਾ ਲੁਧਿਆਣੇ ਦੀ ਜਿਹੜੀ ਇੰਡਸਟਰੀ ਹੈ ਨਾ, ਅਸੀਂ ਉਹ ਚੀਜ਼ਾਂ ਅਜੇ ਬਣਾ ਹੀ ਨਹੀਂ ਪਾ ਰਹੇ।
ਹੂੰ
ਇਹ ਮੇਰੇ ਨਾਲ ਐਗਰੀ ਕਰਨਗੇ ਕਿ ਕਈ ਚੀਜ਼ਾਂ ਐਸੀਆਂ ਕਿ ਲੁਧਿਆਣੇ 'ਚ ਬਣਦੀਆਂ ਹੀ ਨਹੀਂ ਹੈਗੀਆਂ, ਉਹਨੂੰ ਮਸ਼ੀਨਰੀ ਨਹੀਂ ਹੈ, ਉਸ ਤਰ੍ਹਾਂ ਦੀ ਡਿਜ਼ਾਈਨਿੰਗ ਨਹੀਂ ਹੈ, ਉਸ ਤਰ੍ਹਾਂ ਦੇ ਯਾਨ ਨਹੀਂ ਹੈਗੇ।
ਬਿਲਕੁਲ ਠੀਕ ਹੈ। ਹੂੰ
ਹੁਣ ਸਪੋਜ਼ਿੰਗ ਅਸੀਂ ਐਮ I P ਲਗਾਤਾ, ਮੈਂ ਗਾਰਮੈਂਟ ਮੈਨੂਫੈਕਚਰਰਸ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਤੁਸੀਂ ਮੰਨ ਲਓ ਚਾਲੀ ਰੁਪਏ ਕਿਲੋ ਸਾਡੇ ਤੇ ਡਿਊਟੀ ਲਗਵਾਤੀ,
ਹੂੰ ਹੂੰ
ਇੱਕ ਕਿਲੋ 'ਚ ਮੰਨ ਲਓ ਤਿੰਨ ਗਾਰਮੈਂਟ ਜਾਂ ਚਾਰ ਬੰਦੇ, ਡਿਪੈਂਡਿੰਗ ਅਪਨ ਜੀ ਐਸ ਐਮ ਕਿੰਨਾ ਹੈਗਾ। ਉਹ ਕਹਿੰਦੇ ਸਾਡਾ ਵੱਧ ਤੋਂ ਵੱਧ ਦਸ ਰੁਪਈਏ, ਅੱਠ ਰੁਪਈਏ, ਬਾਰਾਂ ਰੁਪਏ ਗਾਰਮੈਂਟ ਦੀ ਪ੍ਰਾਈਸ ਵੱਧ ਜਾਏਗੀ ਨਾ, ਅਸੀਂ ਬਣਾਉਣਾ ਫੇਰ ਵੀ China ਦੇ ਕੱਪੜੇ ਤੋਂ ਹੀ ਹੈ।
ਹੂੰ ਓਹੋ।
ਸੋ ਇਹ ਇੱਕ ਸੀਰੀਅਸ ਪ੍ਰੋਬਲਮ ਹੈ ਜਿਹਦਾ ਹੱਲ ਗੌਰਮੈਂਟ ਕੋਲ ਕੋਈ ਨਹੀਂ ਹੈ। ਹੱਲ ਗੌਰਮੈਂਟ ਕੋਲੋਂ ਸਪੋਰਟ ਮਿਲਣ ਦੀ ਹੋਣੀ ਚਾਹੀਦੀ ਹੈ ਕਿ ਜਿਸ ਟਾਈਪ ਦੀ ਮਸ਼ੀਨਰੀ, ਜਿਸ ਟਾਈਪ ਦੇ ਯਾਨ ਉਹ China 'ਚ ਹੈਗੇ ਨੇ, ਉਹ ਇੱਥੇ ਕਿਉਂ ਨਹੀਂ ਬਣ ਪਾ ਰਹੇ, ਉਹਦੀ ਸਟੱਡੀ ਹੋਵੇ।
ਜੀ ਜੀ
ਪਲੱਸ ਉਹੋ ਜਿਹੀ ਮਸ਼ੀਨਰੀ ਹੈ ਉਹਨੂੰ ਡਿਊਟੀ ਫਰੀ ਕੀਤਾ ਜਾਏ ਤਾਂ ਕਿ ਅਸੀਂ ਉਹ ਮਸ਼ੀਨਾਂ ਇੱਥੇ ਲਿਆ ਕੇ ਅਸੀਂ ਸਿਮਿਲਰ ਚੀਜ਼ਾਂ ਬਣਾਈਏ, ਅਸੀਂ ਆਪਣਾ ਕੰਪੀਟੀਸ਼ਨ ਇੱਕ ਲੈਵਲ ਪਲੇ ਗਰਾਊਂਡ 'ਤੇ ਕਰੀਏ।
ਬਿਲਕੁਲ ਠੀਕ ਹੈ। ਬਿਲਕੁਲ ਠੀਕ, ਬਿਲਕੁਲ
ਇਹ ਮੇਰਾ ਮਤਲਬ ਮੰਨਣਾ ਹੈਗਾ ਕਿ ਗੌਰਮੈਂਟ ਨੂੰ ਇਸ ਚੀਜ਼ ਦਾ ਧਿਆਨ ਦੇਣਾ, ਕਿਉਂਕਿ China ਗੌਰਮੈਂਟ ਜਿਹੜੀ ਆ ਆਪਣੇ ਐਂਟਰਪ੍ਰਨੋਰ ਨੂੰ ਬਹੁਤ ਸਪੋਰਟ ਕਰਦੀ ਹੈ ਤੇ ਸਾਨੂੰ ਸਪੋਰਟ ਉਹ ਨਹੀਂ ਮਿਲ ਰਹੀ।
ਜੀ, ਬਿਲਕੁਲ।
ਤੇ ਇਹ M I P ਲੱਗਣ ਦੇ ਬਾਵਜੂਦ ਵੀ China ਦਾ ਕੱਪੜਾ ਬੰਦ ਨਹੀਂ ਹੋਏਗਾ, ਇਹ ਮੈਂ ਤੁਹਾਨੂੰ ਗਾਰੰਟੀ ਕਰਦਾ।
ਬਹੁਤ ਚੰਗੀ ਗੱਲ ਹੈ। ਅ, ਮੈਂ ਡਾਬਰ ਸਾਹਿਬ ਇਹਦੇ ਵਿੱਚ ਇੱਕ ਹੋਰ ਵੀ ਚੀਜ਼ ਪੁੱਛਣਾ ਚਾਹਾਂਗਾ। ਪਿਛਲੇ ਦਿਨੀ ਬੰਗਲਾਦੇਸ਼ ਦੇ ਹਾਲਾਤ ਬੜੇ ਵਿਗੜੇ ਸੀਗੇ, ਅ, ਰਾਤੋਂ ਰਾਤ ਉੱਥੇ ਅ, ਪ੍ਰਧਾਨ ਮੰਤਰੀ ਸਰਕਾਰ ਬਦਲ ਗਈ। ਸੋ ਉਹ ਉਸ ਤੋਂ ਬਾਅਦ ਐ ਬਾਜ਼ਾਰ 'ਚ ਆਇਆ ਸੀਗਾ ਕਿ ਇਹਦਾ ਇੰਡੀਆ ਨੂੰ ਬਹੁਤ ਫਾਇਦਾ ਹੋ ਸਕਦਾ, ਇਹਦੀ ਓਪਰਚੁਨਿਟੀ ਹੋ ਸਕਦੀ ਹੈ ਇੰਡੀਆ ਲਈ, ਆਪਦਾ ਮੇ ਅਵਸਰ। ਸੋ ਉਹਦੇ ਤੇ ਵੀ ਥੋੜਾ ਜਿਹਾ ਜ਼ਰੂਰ ਗੌਰ ਪਾਈਏ।
ਸਰ, ਮੈਂ ਇਸ ਤੋਂ ਪਹਿਲੇ ਨਾ ਤੁਹਾਡੀ ਇਹ ਗੱਲ ਦਾ ਜਵਾਬ ਦੇਵਾਂ, ਇੱਕ ਗੱਲ ਦਾ ਮੈਂ ਜ਼ਰੂਰ ਕਹੂੰਗਾ, ਲਾਕੜਾ ਜੀ ਨੇ ਬਹੁਤ ਵਧੀਆ ਗੱਲ ਕਹੀ ਹੈ।
ਜੀ।
ਮੈਂ ਨਾ ਤਕਰੀਬਨ ਲਾਸਟ ਵੀਹ ਇਅਰਸ ਤੋਂ ਇੱਕ ਗੱਲ ਕਹਿ ਰਿਹਾ ਕਿ ਸਾਡੀ ਜਿਤਨੀ ਵੀ ਨਿਟਿੰਗ ਆਪਣਾ ਕੰਪਿਊਟਰਾਈਜ਼ ਮਸ਼ੀਨਾਂ ਹੈ, ਉਹ ਸਾਰੀਆਂ ਲਗਭਗ ਜਰਮਨ ਤੋਂ, ਇਟਲੀ ਤੋਂ ਆਉਂਦੀਆਂ ਸੀ।
ਜੀ ਜੀ ਜੀ
ਸੈਕਿੰਡ ਹੈਂਡ ਮਸ਼ੀਨਰੀ ਸਾਡੀ ਪੰਜਾਹ, ਸੱਠ, ਤੀਹ ਲੱਖ ਦੀ ਕੋਸਟ ਕਰਦੀ ਸੀ।
ਜੀ
ਔਰ ਮੈਂ ਕਹਿੰਦਾ ਹੈ ਕਿ ਇੰਡੀਆ ਬਹੁਤ ਕੁਝ ਬਣਾ ਸਕਦਾ ਹੈ, ਹਵਾਈ ਜਹਾਜ਼, ਰੋਕਟ ਸਭ ਕੁਝ ਬਣ ਰਿਹਾ ਹੈ, ਕਿ ਇੱਕ ਨਿਟਿੰਗ ਮਸ਼ੀਨ ਨਹੀਂ ਇੱਥੇ ਬਣ ਸਕਦੀ?
ਬਿਲਕੁਲ ਠੀਕ ਹੈ।
ਲੇਕਿਨ ਉਹਦਾ ਇੰਪੈਕਟ ਕੀ ਪਿਆ ਕਿ China ਨੇ ਮਸ਼ੀਨ ਬਣਾ ਦਿੱਤੀ।
ਓਕੇ।
ਅੱਜ China ਜਿਹੜੀ ਹੈ ਮਸ਼ੀਨ ਅੱਠ ਨੌ ਲੱਖ ਦੀ ਵੇਚ ਰਿਹਾ ਲੁਧਿਆਣਾ ਵਿੱਚ।
ਠੀਕ ਹੈ।
ਨਈ ਮਸ਼ੀਨ ਅੱਠ ਨੌ ਲੱਖ ਦੀ ਆ ਰਹੀ ਹੈ, ਸੈਕਿੰਡ ਹੈਂਡ ਪੰਜ ਲੱਖ ਦੇ ਕਰੀਬ ਆ ਰਹੀ ਹੈ।
ਠੀਕ ਹੈ।
ਔਰ ਅਰਬਾਂ ਖਰਬਾਂ ਦੀ ਮਸ਼ੀਨਰੀ ਲੁਧਿਆਣਾ ਵਿੱਚ ਜਾਂ ਇੰਡੀਆ ਵਿੱਚ ਆ ਰਹੀ ਹੈ, ਲੇਕਿਨ ਇੰਡੀਆ ਗਵਰਨਮੈਂਟ ਨੇ ਇਸ ਤੇ ਕੋਈ ਪ੍ਰੈਕਟੀਕਲੀ ਅਮਲ ਨਹੀਂ ਕੀਤਾ।
ਬਿਲਕੁਲ ਠੀਕ ਹੈ ਜੀ।
ਅੱਜ ਅਸੀਂ ਬਹੁਤ ਹੀ ਅਰਬਾਂ ਰੁਪਏ ਲੂਜ਼ ਕਰ ਰਹੇ ਹਾਂ।
ਜੀ।
ਦੂਸਰਾ, ਜਿਹੜਾ ਤੁਸੀਂ ਮੈਨੂੰ ਜਿਹੜੀ ਕੁਐਸਚਨ ਕੀਤਾ ਸੀਗਾ ਬੰਗਲਾਦੇਸ਼ ਦਾ, ਉਹ F T A, foreign trade agreement, ਉਹ ਖਤਮ ਨਹੀਂ ਕੀਤਾ ਗਿਆ।
ਬੰਗਲਾਦੇਸ਼। ਜੀ। ਜੀ। ਜੀ।
ਮਨਮੋਹਨ ਸਿੰਘ ਸਰਕਾਰ ਨੇ ਇਹਨੂੰ ਐਫ ਟੀ ਏ ਨੂੰ ਆਪਣਾ ਲਾਗੂ ਕੀਤਾ ਸੀ ਔਰ ਬੀਜੇਪੀ ਗਵਰਨਮੈਂਟ ਨੇ ਉਸ ਨੂੰ ਐਕਸਟੈਂਡ ਕਰਤਾ।
ਜੀ। ਜੀ।
ਟਾਈਮ ਟੂ ਟਾਈਮ ਹਰ ਪੰਜ ਸਾਲ ਦੀ ਟਰਨ ਅੱਗੇ ਵਧਾਉਂਦੇ ਚਲੇ ਗਏ।
ਹੂੰ।
ਅੱਜ ਦੇਖੋ ਬੰਗਲਾਦੇਸ਼ ਦੇ ਹਾਲਾਤ ਜੋ ਵੀ ਹੈ, ਲੇਕਿਨ ਐਫ ਟੀ ਏ ਖਤਮ ਨਹੀਂ ਹੋਇਆ।
ਹੂੰ। ਹੂੰ।
ਹਾਲਾਤ ਨਾਰਮਲ ਤੇ ਹੋ ਜਾਣਗੇ, ਫਿਰ ਦੁਬਾਰਾ ਉਹ ਆਪਣੇ ਮੈਨੂਫੈਕਚਰਿੰਗ ਚਾਲੂ ਕਰ ਦੇਣਗੇ।
ਨਹੀਂ, ਮੇਰਾ ਕਹਿਣ ਦਾ ਮਤਲਬ ਇਹ ਸੀ ਕਿ ਯੂਰਪ ਦੀ ਕੰਪਨੀਆਂ ਜਿਹੜੀ ਯ- ਅੱਜ ਬੰਗਲਾਦੇਸ਼ ਤੋਂ ਸਮਾਨ ਬਣਾ ਰਹੀਆਂ ਸੀਗੀਆਂ, ਕਿਉਂਕਿ ਬੰਗਲਾਦੇਸ਼ ਡਿਸਟਰਬ ਹੋ ਗਿਆ ਤੇ ਉਹ ਓਪਰਚੁਨਿਟੀ ਇੱਧਰ ਨੂੰ ਆਏਗੀ ਖਿਸਕ ਕੇ ਇੰਡੀਆ ਵੱਲ ਉਹ ਤੇ
ਹਾਂਜੀ, ਹੋਪਫੁਲੀ ਹੋਪਫੁਲੀ ਆਏਗੀ ਜੀ, ਲੇਕਿਨ ਅ- ਅਜੇ ਤੱਕ ਕੋਈ ਚਾਂਸ ਨਹੀਂ ਹੈ।
ਹਜੇ ਕੋਈ ਨਹੀਂ ਹੈ। ਜੀ।
ਐਫ ਟੀ ਏ ਅਜੇ ਤੱਕ ਚੱਲ ਰਿਹਾ ਹੈ, ਉਹ ਕੋਈ ਖਤਮ ਨਹੀਂ ਕੀਤਾ ਗਿਆ।
ਜੀ। ਜੀ।
ਜਦੋਂ ਸਰਕਾਰ ਇਸ ਹਾਲਾਤ ਨੂੰ ਦੇਖਦੇ ਐਫ ਟੀ ਨੂੰ ਖਤਮ ਕਰ ਦੇਵੇ, ਹਾਂਜੀ, ਤੇ ਸਾਡੇ ਡਿਊਟੀ ਲੱਗ ਜਾਏਗੀ ਤੇ ਮਾਲ ਉੱਥੋਂ ਬਣਨਾ ਬੰਦ ਹੋ ਜਾਏਗਾ।
ਜੀ। ਜੀ। ਬਿਲਕੁਲ ਠੀਕ।
ਸਾਡੀਆਂ ਇਕੱਲੀ ਯੂਰਪ ਨਹੀਂ, ਇੰਡੀਆ ਦੀ ਬਹੁਤ ਸਾਰੀਆਂ ਮਲਟੀ ਮਲਟੀ ਜਿਹੜੀਆਂ ਕੰਪਨੀਆਂ ਹੈ, ਮਲਟੀਨੈਸ਼ਨਲ ਕੰਪਨੀਆਂ, ਇੰਡੀਆ 'ਚ ਵੀ ਬਹੁਤ ਸਾਰੀਆਂ ਜਿਹੜੀਆਂ ਚੇਨ ਆਫ ਸਟੋਰਸ ਕੰਪਨੀਆਂ ਹੈ, ਜਿਹਨਾਂ ਦੇ ਸੱਤ ਸੌ ਹਜ਼ਾਰ ਟਾਟਾ ਹੋ ਗਿਆ, ਰਿਲਾਇੰਸ ਹੋ ਗਿਆ, ਹਾਂਜੀ, ਇਹ ਸਾਰੀ ਕੰਪਨੀਆਂ ਮਾਲ ਉੱਥੋਂ ਬਣਵਾ ਰਹੀਆਂ ਡਿਮਾਂਡ।
ਹੂੰ। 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 ਬਿਲਕੁਲ ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ, ਬਿਲਕੁਲ।
ਹਾਂਜੀ, ਤੇ ਉਹ ਜਦੋਂ ਹਾਲਾਤ ਠੀਕ ਹੋਏਗਾ, ਦੇਖੋ ਬਿਜ਼ਨਸ ਸਭ ਨੂੰ ਪਿਆਰਾ, ਦੁਬਾਰਾ ਦੌੜ ਜਾਣਗੇ, ਜਾਂ ਸਰਕਾਰ ਐਫ ਟੀ ਨੂੰ ਬੰਦ ਕਰੇ।
ਬਿਲਕੁਲ ਠੀਕ। ਬਿਲਕੁਲ ਠੀਕ ਹੈ। ਹਾਂਜੀ ਸਰ, ਅ, ਲੱਕੜਾ ਜੀ, ਕੀ ਕਹਿਣਾ ਚਾਹੋਗੇ?
ਇਹ ਜਿਹੜਾ ਬੰਗਲਾਦੇਸ਼ ਦਾ ਇੰਪੈਕਟ ਹੈ ਨਾ ਜੀ, ਇਹਦੇ 'ਚ ਮੈਂ ਤੁਹਾਨੂੰ ਇਹ ਦੱਸਾਂ ਕਿ ਡੈਫੀਨੇਟਲੀ ਅਜੇ ਵੀ ਉਹ ਡਿਸਟਰਬਡ ਹੀ ਹੈ ਔਰ ਉਹਨਾਂ ਦੀ ਜੋ ਪ੍ਰੋਡਕਸ਼ਨ ਲਾਈਨਸ ਨੇ, ਜਿਸ ਤਰ੍ਹਾਂ ਪਹਿਲੇ ਚੱਲ ਰਹੀਆਂ ਸੀ, ਉਹ ਨਹੀਂ ਚੱਲ ਰਹੀਆਂ।
ਜੀ। ਹੂੰ।
ਔਰ ਬੰਗਲਾਦੇਸ਼ ਤੋਂ ਜ਼ਿਆਦਾ ਐਕਸਪੋਰਟ ਹੁੰਦਾ ਸੀਗਾ ਅਮਰੀਕਾ ਔਰ ਯੂਰਪ ਨੂੰ, ਕਿਉਂਕਿ ਪੰਦਰਾਂ ਪਰਸੈਂਟ ਡਿਊਟੀ ਦੀ ਉਹਨਾਂ ਨੂੰ ਐਗਜ਼ੈਂਪਸ਼ਨ ਹੈ ਉੱਥੇ, ਜਿਹੜੀ ਕਿ ਇੰਡੀਆ ਨੂੰ ਨਹੀਂ ਹੈਗੀ, ਅੱਜ ਵੀ ਨਹੀਂ ਹੈਗੀ ਹੈ।
ਯੂਰਪ। ਜੀ। ਜੀ।
ਤੇ ਹੁਣ ਜਿਹੜੇ ਜਿਨ੍ਹਾਂ ਦੀ ਐਕਸ ਇੰਪੋਰਟ ਵਾਲੇ ਜਿਹੜੇ ਕਰਦੇ, ਉਹਨਾਂ ਨੂੰ ਡਿਸਟਰਬੈਂਸ ਹੋਈ ਆ, ਉਹ ਇੰਡੀਆ 'ਚ ਇਨਕੁਆਇਰੀਜ਼ ਸ਼ੁਰੂ ਹੋ ਗਈਆਂ ਨੇ, ਕਿਉਂਕਿ ਲੁਧਿਆਣਾ ਟੈਕਸਟਾਈਲ ਦੇ ਵਿੱਚ ਐਕਸਪੋਰਟ ਵਿੱਚ ਅੱਗੇ ਨਹੀਂ ਹੈਗਾ, ਅਸੀਂ ਡੋਮੈਸਟਿਕ 'ਚ ਹੈਗੇ ਹਾਂ।
ਜੀ।
ਤੇ ਜਿਹੜੀ ਐਕਸਪੋਰਟ ਹੈਗੀ ਆ, ਉਹ ਐਨ ਸੀ ਆਰ 'ਚੋਂ ਹੁੰਦੀ ਹੈ, ਗੁੜਗਾਉਂ, ਨੋਇਡਾ ਜਾਂ ਉੱਥੇ ਦਿੱਲੀ ਦੇ ਵਿੱਚ ਓਖਲਾ ਵਗੈਰਾ 'ਚ ਹੈਗੀਆਂ। ਜੋ ਮੈਨੂੰ ਇਨਫੋਰਮੇਸ਼ਨ ਆਈ ਹੈ ਕਿ ਉਹਨਾਂ ਕੋਲ ਇਨਕੁਆਇਰੀਜ਼ ਸ਼ੁਰੂ ਹੋ ਗਈਆਂ ਨੇ ਯੂਰਪ ਔਰ ਅਮਰੀਕਾ ਦੀਆਂ, ਔਰ ਅਗਰ ਇਹ ਡਿਸਟਰਬੈਂਸ ਕੰਟੀਨਿਊ ਰਹਿੰਦੀ ਹੈ, ਡੈਫੀਨਿਟਲੀ ਇੰਡੀਆ ਨੂੰ ਉਹਦਾ ਬੈਨੀਫਿਟ ਹੋਏਗਾ।
ਜੀ।
ਹੁਣ ਇਹਦੇ 'ਚ ਗਵਰਨਮੈਂਟ ਸਾਡੀ ਨੂੰ ਚਾਹੀਦਾ ਹੈ ਕਿ ਯੂਰਪ ਅਮਰੀਕਾ ਨਾਲ ਐਫ ਟੀ ਏਜ਼ ਐਸੇ ਕਰਨ ਕਿ ਸਾਨੂੰ ਵੀ ਉਹ ਡਿਊਟੀ ਐਗਜ਼ੈਂਪਸ਼ਨ ਮਿਲੇ ਔਰ ਸਾਡਾ ਕੰਮ ਡਬਲ ਹੋ ਜਾਏਗਾ।
ਜੀ।
ਸੈਕੰਡ ਚੀਜ਼, ਜਿਹੜਾ ਡੋਮੈਸਟਿਕ ਮਾਰਕੀਟ ਲਈ ਸਿੰਥੈਟਿਕ ਮਾਲ, ਮੈਨ ਮੇਡ ਫਾਈਬਰ ਦਾ ਮਾਲ, ਜਿਹੜਾ ਕੱਪੜਾ China ਤੋਂ ਬੰਗਲਾਦੇਸ਼ ਆਉਂਦਾ, ਬੰਗਲਾਦੇਸ਼ ਦਾ ਮਾਲ ਬਣ ਕੇ ਡਿਊਟੀ ਫ੍ਰੀ ਇੰਡੀਆ 'ਚ ਡੰਪ ਕੀਤਾ ਜਾ ਰਿਹਾ ਸੀ ਅੰਡਰ that F T A, ਉਹ ਤਾਂ ਹੰਡਰਡ ਪਰਸੈਂਟ ਬੰਦ ਹੋਣਾ ਚਾਹੀਦਾ।
ਜੀ।
ਹੁਣ ਤਾਂ ਇਹਨਾਂ ਨੂੰ ਰਿਟੈਲੀਏਟਰੀ ਐਕਸ਼ਨ ਲੈਣਾ ਚਾਹੀਦਾ ਹੈ। ਅੱਜ ਦੀ ਨਿਊਜ਼ ਹੈ ਕਿ ਉਹ ਇੱਕ ਫਿਸ਼ ਪਾਰਟਿਕੂਲਰ ਬੰਗਾਲ ਵਿੱਚ ਆਉਂਦੀ ਹੈ ਸੱਤਰ ਪਰਸੈਂਟ, ਜਿਹਦੀ ਪ੍ਰੋਡਕਸ਼ਨ ਉੱਥੇ ਬੰਗਲਾਦੇਸ਼ ਜ਼ਿਆਦਾ ਹੁੰਦੀ ਹੈ, ਉਹਨਾਂ ਨੇ ਉਹ ਮਛਲੀ ਬੰਦ ਕਰ ਦਿੱਤੀ ਹੈ ਵੀ ਇੰਡੀਆ ਨਹੀਂ ਆਏਗੀ।
ਅੱਛਾ,
ਉਹਦਾ ਰੇਟ ਜਿਹੜਾ ਅਠਾਰਾਂ ਸੌ ਸੀ, ਉਹ ਚੌਵੀ ਸੌ ਹੋ ਗਿਆ।
ਓਹੋ,
ਅਗਰ ਉਹ ਇਹੋ ਜਿਹੇ ਐਕਸ਼ਨ ਲੈ ਸਕਦੇ ਨੇ ਵੀ ਤੁਹਾਡੀ ਤੇ ਇਹ ਚੀਜ਼ ਬੈਨ ਕਰਤੀ, ਤੇ ਆਪਾਂ ਕਿਉਂ ਨਹੀਂ ਬੈਨ ਕਰ ਸਕਦੇ ਜੀ?
ਬਿਲਕੁਲ ਠੀਕ ਹੈ।
ਸੋ ਗਵਰਨਮੈਂਟ ਨੂੰ ਇਮੀਡੀਏਟ ਜਿਹੜਾ ਗਾਰਮੈਂਟ ਇੰਪੋਰਟ ਡਿਊਟੀ ਫ੍ਰੀ ਹੋ ਰਹੀ, ਉਹਨੂੰ ਬੰਦ ਕਰ ਦੇਣ ਤੇ ਲੁਧਿਆਣਾ ਬਹੁਤ ਜ਼ਿਆਦਾ ਤਰੱਕੀ ਕਰ ਲੇਗਾ, ਕਿਉਂਕਿ ਸਾਨੂੰ ਡੋਮੈਸਟਿਕ ਮਾਰਕੀਟ ਵੀ ਸਾਡੀ ਐਕਸਪੋਰਟ ਤੋਂ ਵੱਡੀ ਹੈਗੀ ਹੈ।
ਠੀਕ ਹੈ sir, thank you sir. So Dabur ਸਾਹਿਬ, ਕੁਝ ਕਹਿਣਾ ਚਾਹੋਗੇ ਜੀ?
ਸਰ, ਮੈਂ ਇਹੀ ਕਹੂੰਗਾ ਕਿ ਜਿਹੜੀ ਲਾਕੜਾ ਜੀ ਨੇ ਪਹਿਲੇ ਗੱਲ ਕੀਤੀ ਹੈ ਵੀ ਫੈਬਰਿਕ ਇੱਥੇ ਕਿਉਂ ਨਹੀਂ ਬਣ ਸਕਦਾ ਜੋ ਚਾਈਨਾ ਬਣਾ ਰਿਹਾ ਹੈ।
ਜੀ।
ਮੈਂ ਇੱਕ ਲਵਲੀ ਯੂਨੀਵਰਸਿਟੀ ਵਾਲਿਆਂ ਨੇ ਬੁਲਾਇਆ ਸੀ ਮੈਨੂੰ ਤੇ ਉਹ ਕਹਿੰਦੇ ਅਸੀਂ ਕੋਸ਼ਿਸ਼ ਪੂਰੀ ਕਰਦੇ ਹਾਂ।
ਜੀ। ਜੀ।
ਸੈਂਪਲ ਵੀ ਲੈ ਗਏ ਸੀ, ਲੇਕਿਨ ਕੋਈ ਉਹਨਾਂ ਨੂੰ ਕਾਮਯਾਬੀ ਨਹੀਂ ਮਿਲੀ।
ਜੀ।
ਤੇ ਲਾਕੜਾ ਜੀ ਦੀ ਗੱਲ ਨੂੰ ਮੈਂ ਬਹੁਤ ਇੰਡੋਰਸ ਕਰਦਾ ਕਿ ਅਗਰ ਉੱਥੋਂ ਦੀ ਮਸ਼ੀਨਰੀ ਹੀ ਇੰਪੋਰਟ ਕਰ ਲਈ ਜਾਏ ਜਿੱਥੋਂ ਫੈਬਰਿਕ ਬਣਦਾ ਹੈ, ਤਾਂ ਕਿ ਉਹ ਫੈਬਰਿਕ ਇੰਡੀਆ 'ਚ ਬਣ ਸਕੇ ਔਰ ਸਸਤਾ ਪੈ ਸਕੇ।
ਹੂੰ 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 ਬਿਲਕੁਲ ਠੀਕ ਹੈ। ਸੋ ਕੁੱਲ ਮਿਲਾ ਕੇ ਤੁਸੀਂ ਕਹਿ ਰਹੇ ਹੋ ਕਿ ਟੈਕਨੋਲੋਜੀ ਤੇ ਕੰਮ ਕਰਨ ਦੀ ਲੋੜ।
ਹਾਂ, ਮੈਂ ਇਤਨੇ ਕਹੂੰਗਾ। ਹਾਂਜੀ ਹਾਂਜੀ ਬਿਲਕੁਲ ਠੀਕ।
ਠੀਕ ਹੈ ਨਾ?
ਹਾਂਜੀ।
ਧੰਨਵਾਦ ਜੀ। ਸੋ ਦੋਸਤੋ, ਇਹ ਸੀਗੇ ਸਾਡੇ ਨਾਲ ਟੈਕਸਟਾਈਲ ਇੰਡਸਟਰੀ ਦੇ ਦੋ ਦੋ ਮਹਾਨ ਔਰ ਜਿਹੜੇ ਸੀਨੀਅਰ ਐਕਸਪਰਟਸ। ਇਹ ਗੱਲ ਹੋਰ ਹੈ ਕਿ ਇੰਡਸਟਰੀ ਦੇ ਹਾਲਾਤ ਇਹਨਾਂ ਦੇ ਚਿਹਰਿਆਂ ਤੋਂ ਨਜ਼ਰ ਆ ਰਹੇ ਨੇ। ਸੋ ਫਿਲਹਾਲ ਫਿਰ ਵੀ ਇਹਨਾਂ ਦੇ ਨਾਲ ਮਿਲਦੇ ਰਵਾਂਗੇ, ਦੇਖਦੇ ਰਹੋ, ਬਨੇ ਰਹੋ Jan Hetaishi। ਧੰਨਵਾਦ।